Sat sri akal ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Talkpunjabi ਉੱਤੇ। ਸੋ ਪਿਛਲੇ ਦਿਨੀ ਦੋਸਤੋ comedy king Jaswinder Singh Bhalla ji ਦਾ ਦੇਹਾਂਤ ਹੋਇਆ। ਗੱਲਬਾਤ ਭੱਲਾ ਜੀ ਦੀ ਜ਼ਿੰਦਗੀ ਬਾਰੇ ਕਰਾਂਗੇ। ਖੇਤੀਬਾੜੀ ਦੇ ਪ੍ਰੋਫੈਸਰ ਤੋਂ ਲੈ ਕੇ ਕਾਮੇਡੀ ਦੇ ਕਿੰਗ ਤੱਕ ਦਾ ਸਫ਼ਰ ਕਿਵੇਂ ਉਹਨਾਂ ਦਾ ਸੀਗਾ, ਦੱਸਾਂਗੇ ਸਾਰੀ ਗੱਲਬਾਤ, ਕਿੱਦਾਂ ਇਹ ਮਸ਼ਹੂਰ ਹੋਏ ਔਰ ਚਾਚੇ ਚਤਰੇ ਦੇ ਕੁਝ ਐਸੇ ਕਿੱਸੇ ਜਿਨ੍ਹਾਂ ਨੂੰ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਸੋ ਵੀਡੀਓ ਬੜੀ ਦਿਲਚਸਪ ਹੈ, ਇਹਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਸਾਰੀ ਨੂੰ ਸੁਣਨਾ ਔਰ ਚੈਨਲ ਜਿਨ੍ਹਾਂ ਵੀਰਾਂ ਨੇ ਆਪਣਾ ਸਬਸਕ੍ਰਾਈਬ ਨਹੀਂ ਕੀਤਾ ਉਹ ਜ਼ਰੂਰ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਓ। ਤਾਂ ਦੋਸਤੋ, ਸ਼ਾਇਰਾਨਾ ਅੰਦਾਜ਼ 'ਚ ਗੱਲ ਕਹਿਣੀ, ਸਾਹਮਣੇ ਵਾਲੇ ਦੇ ਦਿਲ ਤੇ ਲੱਗਣੀ ਪਰ ਅਪਮਾਨ ਮਹਿਸੂਸ ਨਾ ਕਰਵਾਉਣਾ, ਇਹ jaswinder bhalla ਦੀ ਕਲਾ ਸੀ। ਉਹ punjabi ਸਿਨੇਮੇ ਦੇ ਅਜਿਹੇ ਹਰਫਨ ਮੌਲਾ ਕਲਾਕਾਰ ਸਨ ਜਿਨ੍ਹਾਂ ਨੇ ਸਮਾਜਿਕ ਮੁੱਦੇ ਵੀ ਚੁੱਕੇ, ਤੰਜ ਵੀ ਕਸੇ ਤੇ ਹਾਸੇ ਵੀ ਫੈਲਾਏ। punjabi ਅਦਾਕਾਰ ਅਤੇ ਕਮੇਡੀਅਨ jaswinder bhalla ਦੇ ਦੇਹਾਂਤ ਨਾਲ punjabi ਸਿਨੇਮਾ ਜਗਤ ਦੇ ਨਾਲ-ਨਾਲ ਉਹਨਾਂ ਦੇ ਪ੍ਰਸ਼ੰਸਕਾਂ ਦੇ ਵਿੱਚ ਵੀ ਸੋਗ ਦੀ ਲਹਿਰ ਹੈ। jaswinder bhalla ਨੂੰ ਬੁੱਧਵਾਰ ਸ਼ਾਮ ਨੂੰ ਬ੍ਰੇਨ ਸਟ੍ਰੋਕ ਆਇਆ ਸੀ। ਸ਼ੁੱਕਰਵਾਰ ਤੜਕੇ 4 ਵਜੇ 65 ਸਾਲ ਦੀ ਉਮਰ ਵਿੱਚ ਉਹਨਾਂ ਨੇ ਆਪਣੇ ਆਖਰੀ ਸਾਹ ਲਏ। ਉਹਨਾਂ ਦਾ ਸੰਸਕਾਰ ਮੋਹਾਲੀ ਵਿੱਚ ਕੀਤਾ ਗਿਆ। ਸਿਨੇਮਾ ਜਗਤ ਸਣੇ ਵੱਖ-ਵੱਖ ਖੇਤਰਾਂ ਨਾਲ ਜੁੜੀਆਂ ਸ਼ਖਸੀਅਤਾਂ ਉਹਨਾਂ ਨੂੰ ਸ਼ਰਧਾਂਜਲੀ ਦੇਣ ਪਹੁੰਚੀਆਂ। ਤਾਂ ਦੋਸਤੋ, jaswinder bhalla ਦਾ ਜਨਮ 4 ਮਈ 1960 ਨੂੰ ਲੁਧਿਆਣਾ ਦੇ ਦੋਰਾਹਾ ਸ਼ਹਿਰ 'ਚ ਹੋਇਆ, ਪਰ ਉਹਨਾਂ ਦਾ ਪਿਛੋਕੜ ਲੁਧਿਆਣਾ ਜ਼ਿਲ੍ਹੇ ਦੇ ਪਿੰਡ ਕੱਦੋਂ ਦਾ ਸੀ। ਉਹਨਾਂ ਦੇ ਪਿਤਾ ਬਹਾਦਰ singh ਭੱਲਾ ਪੇਸ਼ੇ ਵਜੋਂ ਅਧਿਆਪਕ ਸਨ। ਅਧਿਆਪਕ ਵਜੋਂ ਨੌਕਰੀ ਲੱਗਣ ਮਗਰੋਂ ਉਹਨਾਂ ਦੇ ਪਿਤਾ ਦੋਰਾਹਾ ਆ ਕੇ ਵਸ ਗਏ। ਦੋਰਾਹੇ ਤੋਂ ਹੀ ਭੱਲਾ ਨੇ ਸੀਨੀਅਰ ਸੈਕੰਡਰੀ ਸਕੂਲ ਤੋਂ ਆਪਣੀ ਮੁੱਢਲੀ ਸਿੱਖਿਆ ਪ੍ਰਾਪਤ ਕੀਤੀ। jaswinder bhalla ਦਾ ਜਨਮ ਚਾਹੇ ਦੋਰਾਹਾ ਸ਼ਹਿਰ ਵਿੱਚ ਹੋਇਆ ਸੀ, ਪਰ ਉਹਨਾਂ ਨੇ ਆਪਣੇ ਪਿੰਡ ਆਉਣਾ ਜਾਣਾ ਸਾਰੀ ਉਮਰ ਜਾਰੀ ਰੱਖਿਆ ਸੀ। ਔਰ jaswinder bhalla ਹਰ ਸਾਲ ਆਪਣੇ ਪਰਿਵਾਰ ਦੇ ਨਾਲ ਦੀਵਾਲੀ ਵਾਲੇ ਦਿਨ ਕੱਦੋਂ ਪਿੰਡ ਦੇ ਵਿੱਚ ਧਾਰਮਿਕ ਸਥਾਨ ਉੱਤੇ ਮੱਥਾ ਟੇਕਣ ਆਉਂਦੇ ਸੀਗੇ। ਗੁਰਭਜਨ singh ਗਿੱਲ ਪਿਛਲੇ 49 ਸਾਲਾਂ ਤੋਂ jaswinder singh bhalla ਨਾਲ ਸੰਪਰਕ ਵਿੱਚ ਸਨ। jaswinder bhalla ਦੀ ਮੌਤ ਨਾਲ ਉਹਨਾਂ ਨੂੰ ਬੜਾ ਗਹਿਰਾ ਦੁੱਖ ਪਹੁੰਚਿਆ ਔਰ ਗੁਰਭਜਨ singh ਗਿੱਲ punjabi ਲੇਖਕ ਅਤੇ ਪ੍ਰੋਫੈਸਰ ਨੇ ਰਿਟਾਇਰਡ। ਇਹ ਤੋਂ ਇਲਾਵਾ ਗਿੱਲ punjab ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ ਵੀ ਭੱਲਾ ਦੇ ਸਾਥੀ ਸੀਗੇ। ਤਾਂ ਦੋਸਤੋ, ਉਹ ਦੱਸਦੇ ਹੈ ਕਿ ਮੈਂ jaswinder bhalla ਨੂੰ ਸਾਲ 1976 ਤੋਂ ਜਾਣਦਾ ਸੀ। ਉਸ ਵੇਲੇ ਮੈਂ ਗੁਰੂ ਨਾਨਕ ਨੈਸ਼ਨਲ ਕਾਲਜ ਵਿੱਚ ਪੜ੍ਹਾਉਂਦਾ ਹੁੰਦਾ ਸੀ ਤੇ ਭੱਲੇ ਦੀ ਭੈਣ ਮੇਰੀ ਵਿਦਿਆਰਥਣ ਸੀ। ਉਹਦੇ ਪਿਤਾ ਵੀ ਮੇਰੇ ਜਾਣਕਾਰ ਸਨ। ਉਹ ਕਹਿੰਦੇ ਭੱਲੇ ਦਾ ਜਨਮ ਦੋਰਾਹੇ ਵਿੱਚ ਹੋਇਆ ਸੀ ਤੇ ਲੰਬਾ ਸਮਾਂ ਉਹ ਆਪਣੇ ਪਰਿਵਾਰ ਨਾਲ ਉੱਥੇ ਹੀ ਰਹਿੰਦੇ ਰਹੇ। ਮਗਰੋਂ ਉਹਨਾਂ ਦੀ ਨੌਕਰੀ punjab ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ 'ਚ ਲੱਗ ਗਈ ਤਾਂ ਉਹ ਇੱਥੇ ਮਾਡਲ ਟਾਊਨ ਐਕਸਟੈਂਸ਼ਨ ਦੇ ਵਿੱਚ ਰਹਿਣ ਲੱਗ ਪਏ। ਇੱਥੇ ਵੀ ਉਹ ਕਈ ਸਾਲ ਤੱਕ ਰਹਿੰਦੇ ਰਹੇ। ਲਗਭਗ 3 ਸਾਲ ਪਹਿਲਾਂ ਹੀ jaswinder ਭੱਲੇ ਨੇ ਆਪਣੀ ਰਿਹਾਇਸ਼ ਮੋਹਾਲੀ ਵਿੱਚ ਕਰ ਲਈ ਸੀਗੀ।
Jaswinder Singh Bhalla ਦੀ ਪਤਨੀ ਦਾ ਨਾਮ ਪਰਮਦੀਪ ਭੱਲਾ ਹੈ। ਉਹਨਾਂ ਦੇ ਦੋ ਬੱਚੇ ਪੁਖਰਾਜ ਭੱਲਾ ਅਤੇ ਅਰਸ਼ਪ੍ਰੀਤ ਭੱਲਾ ਨੇ। ਉਹਨਾਂ ਦੇ ਪੁੱਤਰ ਪੁਖਰਾਜ ਖੁਦ ਵੀ ਅਦਾਕਾਰ ਨੇ ਤੇ punjabi ਫਿਲਮਾਂ 'ਚ ਕੰਮ ਕਰਦੇ ਨੇ। jaswinder bhalla ਨੇ ਸਾਲ 1988 ਵਿੱਚ ਛਣਕਾਟਾ 88 ਨਾਲ ਇੱਕ ਕਮੇਡੀਅਨ ਵਜੋਂ ਆਪਣਾ ਕਰੀਅਰ ਸ਼ੁਰੂ ਕੀਤਾ ਸੀ। ਉਹਨਾਂ ਨੇ ਕੈਰੀ ਔਨ ਜੱਟਾ, ਜਿੰਦ ਜਾਨ, ਬੈਂਡ ਵਾਜੇ, ਜੱਟ ਅਤੇ ਜੂਲੀਅਟ ਵਰਗੀਆਂ ਕਈ ਫਿਲਮਾਂ 'ਚ ਆਪਣੀ ਸ਼ਾਨਦਾਰ ਅਦਾਕਾਰੀ ਤੇ ਕਮੇਡੀ ਨਾਲ ਲੋਕਾਂ ਦਾ ਦਿਲ ਜਿੱਤਿਆ। ਭੱਲੇ ਦੀ ਛਣਕਾਟਾ ਵੀਡੀਓ ਸੀਰੀਜ਼ ਬਹੁਤ ਪਸੰਦ ਕੀਤੀ ਗਈ ਸੀ। ਉਹਨਾਂ ਦੇ ਦੋਸਤ ਬਾਲ ਮੁਕੰਦ ਸ਼ਰਮਾ ਦੱਸਦੇ ਨੇ ਕਿ 1982 ਦੇ ਵਿੱਚ ਅਸੀਂ ਦੂਰਦਰਸ਼ਨ ਤੇ ਆਉਣ ਲੱਗ ਪਏ ਸੀ ਤੇ 88 ਵਿੱਚ ਛਣਕਾਟਾ ਆ ਗਿਆ ਤੇ 2009 ਤੱਕ 27 ਛਣਕਾਟੇ ਆਏ। ਉਹਨਾਂ ਦੇ ਕਿਰਦਾਰ ਤੇ ਕਾਮੇਡੀ ਦਾ ਸਟਾਈਲ ਲੋਕਾਂ ਨੂੰ ਬਹੁਤ ਪਸੰਦ ਆਉਂਦਾ ਸੀ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ VC Satbir Singh Gosal ਨੇ jaswinder bhalla ਦੇ ਦੇਹਾਂਤ ਤੇ ਦੁੱਖ ਪ੍ਰਗਟਾਉਂਦਿਆਂ ਕਿਹਾ ਕਿ ਉਹਨਾਂ ਦਾ ਇਸ ਤਰ੍ਹਾਂ ਚਲੇ ਜਾਣਾ ਯੂਨੀਵਰਸਿਟੀ ਨੂੰ ਬਹੁਤ ਵੱਡਾ ਘਾਟਾ ਹੈ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ, ਇਹਦੇ ਨਾਲ jaswinder bhalla ਦੇ ਖਾਸ ਸੰਬੰਧ ਰਹੇ ਹੈ, ਕਿਉਂਕਿ ਇਸ ਯੂਨੀਵਰਸਿਟੀ ਵਿੱਚ ਉਹਨਾਂ ਨੇ ਆਪਣੀ ਕਲਾ ਦੇ ਜੌਹਰ ਦਿਖਾਉਣੇ ਸ਼ੁਰੂ ਕੀਤੇ ਸੀ। 1990 ਦੇ ਨੇੜੇ ਤੇੜੇ jaswinder bhalla ਤੋਂ ਬਤੌਰ ਵਿਦਿਆਰਥੀ ਸਿੱਖਿਆ ਪ੍ਰਾਪਤ ਕਰਨ ਵਾਲੇ ਡਾਕਟਰ TS Riar ਹੁਣ ਐਡੀਸ਼ਨਲ ਕਮਿਊਨੀਕੇਸ਼ਨ ਸੈਂਟਰ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵਿੱਚ ਐਡੀਸ਼ਨਲ ਡਾਇਰੈਕਟਰ ਕਮਿਊਨੀਕੇਸ਼ਨ ਨੇ। ਉਹ ਕਹਿਣਾ ਕਿ jaswinder bhalla ਨੇ ਯੂਨੀਵਰਸਿਟੀ ਦੇ ਵਿੱਚ ਰਹਿੰਦਿਆਂ ਹੀ 88 ਤੋਂ ਛਣਕਾਟਾ ਵੀਡੀਓ ਸੀਰੀਜ਼ ਸੀ ਜਿਹੜੀ, ਇਹਦੀ ਕੈਸਟ ਕੱਢੀ ਸੀ। ਇਸੇ ਦੌਰਾਨ ਉਹ ਖੇਤੀਬਾੜੀ ਸੰਦੇਸ਼ ਵੀ ਕਿਸਾਨਾਂ ਤੱਕ ਪਹੁੰਚਾਉਂਦੇ ਰਹੇ ਤੇ ਨਾਲ ਹੀ ਸਟੇਜ ਤੇ ਆਪਣੀ ਅਦਾਕਾਰੀ ਵੀ ਸ਼ੁਰੂ ਕੀਤੀ ਸੀ। ਐਗਰੀਕਲਚਰ ਸਾਇੰਸ PhD, ਇਹ PhD ਸੀਗੇ ਐਗਰੀਕਲਚਰ ਸਾਇੰਸ ਵਿੱਚ ਔਰ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵਿੱਚ ਬਤੌਰ ਪ੍ਰੋਫੈਸਰ ਇਹ ਸੇਵਾਵਾਂ ਨਿਭਾ ਚੁੱਕੇ ਨੇ। ਯੂਨੀਵਰਸਿਟੀ ਦੇ ਵਾਈਸ ਚਾਂਸਲਰ ਸਤਬੀਰ singh ਗੋਸਲ ਦੱਸਦਾ ਕਿ BSc ਤੇ ਫਿਰ MSc ਕਰਨ ਤੋਂ ਬਾਅਦ ਉਹਨਾਂ ਨੇ ਬਤੌਰ ਸਹਾਇਕ ਪ੍ਰੋਫੈਸਰ ਯੂਨੀਵਰਸਿਟੀ ਤੋਂ ਹੀ ਆਪਣੇ ਭਵਿੱਖ ਦੀ ਸ਼ੁਰੂਆਤ ਕੀਤੀ ਸੀ। jaswinder Singh bhalla ਨੇ ਸਾਲ 1989 ਦੇ ਵਿੱਚ ਸਹਾਇਕ ਪ੍ਰੋਫੈਸਰ ਵਜੋਂ ਖੇਤੀਬਾੜੀ ਪਸਾਰ ਵਿਭਾਗ ਦੇ ਵਿੱਚ ਨੌਕਰੀ ਸ਼ੁਰੂ ਕੀਤੀ ਸੀ। ਫਿਰ ਉਹ ਇੱਥੇ ਸਹਿਯੋਗੀ ਪ੍ਰੋਫੈਸਰ ਬਣੇ ਤੇ ਫਿਰ ਪ੍ਰੋਫੈਸਰ ਵਜੋਂ ਤਰੱਕੀ ਹਾਸਲ ਕੀਤੀ। ਸਾਲ 2016 ਵਿੱਚ ਉਹ ਪਸਾਰ ਸਿੱਖਿਆ ਵਿਭਾਗ ਦੇ ਮੁਖੀ ਬਣੇ ਤੇ ਸਾਲ 2020 ਦੇ ਵਿੱਚ ਉਹ ਇੱਥੋਂ ਸੇਵਾ ਮੁਕਤ ਹੋਏ। ਤਾਂ ਉਹਨਾਂ ਦਾ ਮੁੱਖ ਕੰਮ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵਿੱਚ ਹੁੰਦੀਆਂ ਖੋਜਾਂ, ਵਿਕਸਿਤ ਹੁੰਦੀਆਂ ਤਕਨੀਕਾਂ ਦਾ ਪ੍ਰਚਾਰ ਅਤੇ ਪਸਾਰ ਕਰਨਾ ਸੀ।
ਉਹ ਇਹਨਾਂ ਖੋਜਾਂ ਅਤੇ ਕੰਮਾਂ ਨੂੰ ਕਿਸਾਨਾਂ ਤੱਕ ਪਹੁੰਚਾਉਂਦੇ ਸੀਗੇ। ਆਪਣੇ ਅਕਾਦਮਿਕ ਸਫ਼ਰ ਦੌਰਾਨ ਡਾਕਟਰ ਭੱਲਾ ਨੇ ਕਈ ਰਚਨਾਤਮਕ ਸੰਚਾਰ ਢੰਗਾਂ ਦੀ ਸ਼ੁਰੂਆਤ ਕੀਤੀ। ਉਹਨਾਂ ਨੇ 7 ਆਡੀਓ ਕੈਸਟਾਂ ਤੇ ਕਈ ਵਿਜ਼ੂਅਲ ਪ੍ਰੋਜੈਕਟ ਤਿਆਰ ਕੀਤੇ, ਜਿਨ੍ਹਾਂ ਨਾਲ ਮਸ਼ਰੂਮ ਦੀ ਕਾਸ਼ਤ, ਮਧੂਮੱਖੀ ਪਾਲਣ ਤੇ ਫਸਲ ਅਭਿਆਸਾਂ ਵਰਗੇ ਵਿਸ਼ਿਆਂ ਤੇ ਹਾਸੇ ਮਜ਼ਾਕ ਨੂੰ ਵਿਹਾਰਕ ਖੇਤੀਬਾੜੀ ਗਿਆਨ ਨਾਲ ਜੋੜਿਆ ਗਿਆ ਸੀ। ਉਹਨਾਂ ਦੇ ਕੰਮ ਇਹ ਦਿਖਾਉਣ ਵਿੱਚ ਮੋਹਰੀ ਸਨ ਕਿ ਮਨੋਰੰਜਨ ਸਿੱਖਿਆ ਲਈ ਇੱਕ ਸ਼ਕਤੀਸ਼ਾਲੀ ਸਾਧਨ ਹੋ ਸਕਦਾ। ਉਹਨਾਂ ਦੇ ਯਤਨਾਂ ਨੂੰ ਵੱਡੇ ਪੱਧਰ ਉੱਤੇ ਪਛਾਣ ਮਿਲੀ ਤੇ ਉਹਨਾਂ ਨੂੰ ਅਕਾਦਮਿਕ ਸੰਸਥਾਵਾਂ ਅਤੇ ਸਰਕਾਰੀ ਸੰਸਥਾਵਾਂ ਦੋਵਾਂ ਤੋਂ ਬੜੀ ਪ੍ਰਸ਼ੰਸਾ ਮਿਲੀ। ਉਹ ਕਿਸਾਨ ਮੇਲਿਆਂ ਅਤੇ ਯੂਨੀਵਰਸਿਟੀਆਂ ਦੇ ਹੋਰ ਸਮਾਗਮਾਂ 'ਚ ਸਟੇਜ ਸਾਂਭਦੇ ਰਹੇ। ਸੇਵਾ ਮੁਕਤ ਹੋਣ ਮਗਰੋਂ ਵੀ ਉਹ ਕਈ ਵਾਰ ਵਲੰਟੀਅਰ ਤੌਰ 'ਤੇ ਆਪਣੀਆਂ ਸੇਵਾਵਾਂ ਦਿੰਦੇ ਰਹੇ। ਤਾਂ ਦੋਸਤੋ, jaswinder bhalla ਸਾਥ ਛੱਡ ਗਿਆ, ਪਰ ਉਹਨਾਂ ਦੀ ਜਿਹੜੀ punjabi ਨੂੰ ਦੇਣ ਹੈ ਉਹ ਜਿਉਂਦੀ ਰਹੂਗੀ। ਤਾਂ ਇਹਨਾਂ ਦਾ ਦੋਸਤ ਬਾਲ ਮੁਕੰਦ ਸ਼ਰਮਾ ਬੜੇ ਕਰੀਬੀ। ਤਾਂ ਦੋਸਤੋ, ਬਾਲ ਮੁਕੰਦ ਸ਼ਰਮਾ ਯਾਦ ਕਰਦਿਆਂ ਦੱਸਦਾ ਕਿ ਨਾ ਸਿਰਫ punjabi film industry, punjabi cinema, ਬਲਕਿ ਦੁਨੀਆ 'ਚ ਵਸਦੇ ਹਰ punjabi ਦੇ ਮਨਾਂ 'ਚ ਸੋਗ ਹੈ। ਉਹਨਾਂ ਦੇ ਸ਼ਬਦ ਗੂੰਜਦੇ ਰਹਿਣਗੇ। ਫਿਲਮ ਇੰਡਸਟਰੀ 'ਚ ਉਹਨਾਂ ਦੇ ਡਾਇਲੌਗ, ਤਕੀਆ ਕਲਾਮ ਜਿਉਂਦੇ ਰਹਿਣਗੇ। ਉਹ ਕਹਿੰਦਾ jaswinder bhalla ਸਾਥ ਛੱਡ ਗਿਆ, ਪਰ ਉਹਨਾਂ ਦੀ ਜਿਹੜੀ punjabi ਨੂੰ ਦੇਣ ਹੈ ਉਹ ਜਿੰਦਾ ਰਹੇਗੀ। ਉਹ ਕਹਿੰਦਾ ਕਿ ਭੱਲਾ ਸਾਹਿਬ ਦੀ ਕ੍ਰੀਏਟੀਵਿਟੀ, ਗੱਲ ਔੜਨੀ ਤੇ ਡਿਲੀਵਰੀ ਕਰਨੀ, punjabi 'ਚ ਉਹਦਾ ਕੋਈ ਮੁਕਾਬਲਾ ਨਹੀਂ। ਰਹਿੰਦੀ ਦੁਨੀਆ ਤੱਕ ਉਹਨਾਂ ਦਾ ਨਾਮ ਰਹੂਗਾ। ਉਹ ਪੁਰਾਣੇ ਸਮੇਂ ਨੂੰ ਯਾਦ ਕਰਦੇ ਹੋਏ ਦੱਸਦੇ ਕਿ ਜਦੋਂ ਅਸੀਂ 1977 'ਚ PAU 'ਚ BSc ਕੀਤੀ ਤੇ ਜਮਾਤੀ ਬਣੇ, ਮੈਂ ਭੱਲਾ ਸਾਹਿਬ ਨੂੰ ਕਿਹਾ ਕਿ ਤੁਸੀਂ ਗਾਉਂਦੇ ਬਹੁਤ ਵਧੀਆ ਹੋ। ਮੈਂ ਥੋੜ੍ਹਾ ਥੀਏਟਰ ਆਰਟਿਸਟ ਸੀਗਾ, ਸੋ ਮੈਂ ਉਹਨਾਂ ਨੂੰ ਕਿਹਾ ਕਿ ਆਪਾਂ ਥੋੜ੍ਹਾ ਜਿਹਾ ਮੋੜ ਲਈਏ। ਅਸੀਂ ਰਲ ਕੇ 1981 ਦੇ ਵਿੱਚ ਪਹਿਲੀ ਕਮੇਡੀ ਕੀਤੀ, ਭਿੰਡਾਂ ਦੀਆਂ ਨਕਲਾਂ। ਉਹ ਸਾਡੇ ਵਾਸਤੇ ਬਹੁਤ ਵਧੀਆ ਮੁਕਾਮ ਸੀ। ਬਾਹਰਲੀ ਦੁਨੀਆ ਵਿੱਚ ਉਹ ਸਾਡਾ ਕਮੇਡੀ ਦੇ ਨਾਲ ਇੱਕ ਐਂਟਰੀ ਸੀਗੀ। ਉਹ ਕਹਿੰਦਾ ਕਿ 1982 'ਚ ਅਸੀਂ ਦੂਰਦਰਸ਼ਨ 'ਤੇ ਆਉਣ ਲੱਗ ਗਏ ਸੀ ਤੇ ਫਿਰ 88 ਵਿੱਚ ਛਣਕਾਟਾ ਆ ਗਿਆ ਤੇ 2009 ਤੱਕ 27 ਛਣਕਾਟੇ ਆਏ। ਹੁਣ ਇੱਕ ਵਾਰ ਜਸਵਿੰਦਰ ਭੱਲੇ ਨੂੰ ਸਸਪੈਂਡ ਕਰਾਉਣ ਲਈ ਇੱਕ ਵੱਡੇ ਮੰਤਰੀ ਦਾ ਫੋਨ ਆਇਆ। ਉਹ ਇੱਕ ਕਿੱਸਾ ਯਾਦ ਕਰਦਿਆਂ ਦੱਸਦੇ ਆ ਬਾਲ ਮੁਕੰਦ ਸ਼ਰਮਾ ਜੀ, ਕਹਿੰਦੇ ਗੱਲ 2003 ਦੀ ਹੈ, ਅਸੀਂ ਪਟਿਆਲੇ 'ਚ ਇੱਕ ਕਮੇਡੀ ਕੀਤੀ ਸੀ, ਜਿਹਦੇ ਵਿੱਚ ਉਸ ਵੇਲੇ ਦੇ ਮੁੱਖ ਮੰਤਰੀ ਦੇ ਸਟਾਫ, ਪ੍ਰਿੰਸੀਪਲ ਸੈਕਟਰੀ, ਇਹਨੇ ਗੱਲ ਦਿਲ 'ਤੇ ਲੈ ਲਈ ਤੇ ਉਹਨੂੰ ਨਿੱਜੀ ਬਣਾ ਲਿਆ।
ਤਾਂ ਕਿ ਵੀ ਉਹ ਕਹਿੰਦਾ ਸੀ ਕਿ ਮੇਰੇ ਬੌਸ ਤੇ ਇਹਨੇ ਵਿਅੰਗ ਕਿਵੇਂ ਕੱਸਤਾ। ਗੱਲ ਬਹੁਤ ਵੱਧ ਗਈ ਤੇ ਮੀਡੀਆ ਸਾਡੇ ਹੱਕ 'ਚ ਆ ਗਿਆ। ਫਿਰ ਭਗਵੰਤ ਮਾਨ ਜੀ, ਗੁਰਪ੍ਰੀਤ ਘੁੱਗੀ ਜੀ, ਜਸਪਾਲ ਭੱਟੀ ਜੀ, ਸਾਰੇ ਟੌਪ ਕਮੇਡੀਅਨ ਕਹਿੰਦਾ ਸਾਡੇ ਹੱਕ 'ਚ ਆ ਗਏ। ਸਰਕਾਰ ਨੂੰ ਆਖਰ ਝੁਕਣਾ ਪਿਆ ਤੇ ਸੀਐਮ ਸਾਹਿਬ ਨੇ ਸਾਨੂੰ ਬੁਲਾ ਕੇ ਕਿਹਾ ਕਿ ਮੈਂ ਤਾਂ ਮਾਈਂਡ ਨਹੀਂ ਕੀਤਾ। ਉਹ ਕਹਿੰਦੇ ਕਿ ਅਫਸਰੋਂ ਮਾਫੀ ਮੰਗ ਗਿਆ ਏ, ਫਿਰ ਗੱਲ ਨਿਬੜ ਗਈ। ਮੀਡੀਆ ਨਾਲ ਗੱਲਬਾਤ ਕਰਦਿਆਂ ਅਦਾਕਾਰ ਜਿਹੜਾ ਗਿੱਪੀ ਗਰੇਵਾਲ ਹੈ, ਇਹ ਕਹਿੰਦਾ ਕਿ ਜਦੋਂ ਕੈਰੀ ਔਨ ਜੱਟਾ ਵਰਗੀਆਂ ਫਿਲਮਾਂ ਲਿਖੀਆਂ ਜਾਂਦੀਆਂ ਸੀ ਤਾਂ ਜ਼ਿਆਦਾਤਰ ਫਿਲਮ ਉਹਨਾਂ ਨਾਲ ਬੈਠ ਕੇ ਲਿਖਣੀ ਪੈਂਦੀ ਸੀ, ਕਿਉਂਕਿ ਉਹਨਾਂ ਦਾ ਹਿਊਮਰ ਬਾਰੇ ਸੋਚਣ ਦਾ ਤਰੀਕਾ ਵੱਖਰੇ ਪੱਧਰ ਦਾ ਸੀਗਾ ਕਮੇਡੀ ਬਾਰੇ। ਹੁਣ ਤੱਕ ਜਿੰਨੀਆਂ ਫਿਲਮਾਂ ਬਣੀਆਂ ਸਾਰੇ ਸੀਨ ਉਹ ਠੀਕ ਕਰਦੇ ਹੁੰਦੇ ਸੀਗੇ। Punjabi ਸਿਨੇਮਾ 'ਚ ਕਮੇਡੀਅਨ ਵਜੋਂ ਆਪਣੀ ਪਛਾਣ ਦਰਜ ਕਰ ਚੁੱਕੇ ਕਰਮਜੀਤ ਅਨਮੋਲ, ਉਹ ਕਹਿੰਦਾ ਕਿ ਉਹ ਬਾਕਮਾਲ ਸਨ। ਉਹ ਕਹਿੰਦਾ ਕਿ ਜੇ ਕਿਸੇ ਨੇ ਉਹਨਾਂ ਨੂੰ ਨਿੱਕੀ ਜਿਹੀ ਗੱਲ ਵੀ ਦੱਸ ਦਿੱਤੀ ਤਾਂ ਉਹਨਾਂ ਨੇ ਅੱਗੇ 20 ਬੰਦਿਆਂ ਨੂੰ ਦੱਸਣਾ ਕਿ ਇਹ ਗੱਲ ਫਲਾਣੇ ਬੰਦੇ ਨੇ ਮੈਨੂੰ ਦੱਸੀ ਸੀ। ਉਹਨਾਂ ਕਿਹਾ ਕਿ ਉਹ ਛੋਟੇ ਕਲਾਕਾਰ ਨੂੰ ਕਦੇ ਵੀ ਛੋਟਾ ਮਹਿਸੂਸ ਨਹੀਂ ਹੋਣ ਦਿੰਦੇ ਸਨ। ਉਹ ਕਹਿੰਦਾ ਮੈਂ ਉਹਨਾਂ ਨੂੰ 92 93 ਤੋਂ ਜਾਣਦਾ, ਜਿੰਨੇ ਵਧੀਆ ਉਹ ਪਹਿਲੇ ਦਿਨ ਸੀ ਓਨੇ ਹੀ ਵਧੀਆ ਹੁਣ ਵੀ ਸੀ। jaswinder bhalla ਮਿੱਠੇ ਦੇ ਬਹੁਤ ਸ਼ੌਕੀਨ ਸਨ ਤੇ ਸੈੱਟ ਤੇ ਬਾਕੀ ਦੇ ਕਲਾਕਾਰਾਂ ਤੋਂ ਉਹ ਮਿੱਠਾ ਖੋਹ ਲੈਂਦੇ ਸੀਗੇ ਤੇ ਖੋਹ ਕੇ ਖਾਂਦੇ ਸੀ। ਤਾਂ ਦੋਸਤੋ, ਇਹ ਸੀ jaswinder bhalla ਬਾਰੇ ਗੱਲਬਾਤ। ਸੋ ਮਿਲਦੇ ਹਾਂ ਅਗਲੀ ਵੀਡੀਓ 'ਚ ਨਵੀਂ ਜਾਣਕਾਰੀ ਲੈ ਕੇ। ਦਿਓ ਆਗਿਆ, ਸਤਿ ਸ਼੍ਰੀ ਅਕਾਲ।